Dhangurugobindsinghji channel subscribe ਕਰ ਲਿਓ ਸੰਗਤ ਜੀਓ, ਵੀਡੀਓ ਨੂੰ ਸ਼ੇਅਰ ਕਰਿਓ। ਕੁਝ ਬੇਨਤੀਆਂ ਇੱਥੇ ਆਪਾਂ ਸਾਂਝੀਆਂ ਕਰਨੀਆਂ ਨੇ। 7 ਵਿਸਾਖੀਆਂ ਦੀ ਭਵਿੱਖਬਾਣੀ ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ। ਸੱਚੇ ਪਾਤਸ਼ਾਹ ਨੇ ਜੋ ਬਚਨ ਕੀਤਾ ਹੈ ਪਿਆਰਿਓ, ਕੁਝ ਲੋਕਾਂ ਦੇ ਰਾਜ ਦਾ ਪਤਨ ਵੀ ਹੋ ਜਾਣਾ ਹੈ, ਯਾਦ ਰੱਖਿਓ। ਕੁਝ ਕੁ ਬੇਨਤੀਆਂ ਆਪਾਂ ਸਮੇਂ ਮੁਤਾਬਕ ਸਾਂਝੀਆਂ ਕਰਾਂਗੇ। ਪਹਿਲਾਂ ਤੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਪਾਤਸ਼ਾਹ ਦੀ ਕਿਰਪਾ ਐਸੀ ਰਹਿਮਤ ਹੋਈ ਸਾਧ ਸੰਗਤ, ਆਪਾਂ ਵਿਸਾਖੀ ਦਾ ਪੁਰਬ ਮਨਾ ਕੇ ਹਟੇ ਹਾਂ। ਵਿਸਾਖੀ ਦਾ ਬਹੁਤ ਗਹਿਰਾ ਸੰਬੰਧ ਹੈ ਸਾਡੇ ਨਾਲ, ਸਾਰਿਆਂ ਨਾਲ ਹੀ, ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨਾਲ। ਵਿਸਾਖੀ ਦਾ ਬਹੁਤ ਵੱਡਾ ਇਤਿਹਾਸ ਜੁੜਿਆ ਹੋਇਆ ਹੈ। ਵਿਸਾਖੀ ਬਹੁਤ ਵੱਡੀ ਹੈ, ਵਿਸਾਖੀ ਬਹੁਤ ਮਹਾਨ ਦਿਨ ਹੁੰਦਾ ਹੈ। ਵਿਸਾਖੀ ਦਾ ਜਿਹੜਾ ਵੱਡਾ ਇਕੱਠ ਹੈ ਨਾ ਪਿਆਰਿਓ, ਕਹਿੰਦੇ ਨੇ ਜੋ ਮੇਰੀ ਨੌਲੇਜ ਦੇ ਵਿੱਚ ਹੈ, ਸ਼ਾਇਦ ਇਹ ਤੋਂ ਪਹਿਲਾਂ ਵੀ ਹੋਇਆ ਹੋਵੇ, ਸਭ ਤੋਂ ਵੱਡਾ ਇਕੱਠ ਕਹਿੰਦੇ ਨੇ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਵੇਲੇ ਹੋਇਆ ਸੀ। ਉਹਨਾਂ ਨੇ ਵਿਸਾਖੀ ਦਾ ਇਕੱਠ ਕੀਤਾ ਸੀ। ਉਦੋਂ ਬਹੁਤ ਜ਼ਿਆਦਾ ਵੱਡੀ ਗਿਣਤੀ 'ਚ ਸੰਗਤ ਆਈ ਸੀ, ਦੂਰ ਦੁਰਾਡਿਓਂ ਪਹੁੰਚੇ ਸੀ, ਸੁਨੇਹੇ ਲੱਗੇ ਸੀ ਕਿ ਭਾਈ ਵਿਸਾਖੀ ਤੇ ਇਕੱਤਰਿਤ ਹੋਣਾ ਹੈ, ਵਿਸਾਖੀ ਤੇ ਜਾਣਾ ਹੈ। ਤੇ ਦੂਸਰਾ ਸਭ ਤੋਂ ਵੱਡਾ ਇਕੱਠ ਹੋਇਆ ਬਹੁਤ ਸਾਲਾਂ ਬਾਅਦ 1699 ਦੀ ਵਿਸਾਖੀ ਨੂੰ, ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਨੰਗੀ ਤੇਗ ਹੱਥ 'ਚ ਫੜ ਕੇ ਪੰਜ ਸਿਰਾਂ ਦੀ ਮੰਗ ਕੀਤੀ ਸੀ। ਅੰਮ੍ਰਿਤ ਛਕਾਇਆ ਖਾਲਸੇ ਨੂੰ, ਪੰਜ ਪਿਆਰੇ ਸਹਿਬਾਨ ਸਾਜੇ, ਅੰਮ੍ਰਿਤ ਦਾ ਪਾਟਾ ਤਿਆਰ ਕੀਤਾ। ਉਹਨਾਂ ਪੰਜ ਪਿਆਰਿਆਂ ਤੋਂ ਫਿਰ ਆਪ ਵੀ ਅੰਮ੍ਰਿਤ ਛਕਿਆ। ਗੋਬਿੰਦ ਰਾਏ ਤੋਂ ਗੁਰੂ ਗੋਬਿੰਦ ਸਿੰਘ ਬਣੇ ਸਨ। ਪੰਜ ਪਿਆਰੇ ਸਾਜ ਕੇ ਪੰਜਾਂ ਦੇ ਵਿੱਚ ਪਰਮੇਸ਼ਰ ਦੇ ਹੋਣ ਦੀ ਘੋਸ਼ਣਾ ਕੀਤੀ ਸੀ ਪਿਆਰਿਓ, ਪਰਮਾਤਮਾ ਅਕਾਲ ਸਰੂਪ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ। ਫਿਰ ਤੀਸਰਾ ਵਿਸਾਖੀ ਦਾ ਬਹੁਤ ਵੱਡਾ ਇਕੱਠ ਹੋਇਆ ਮਹਾਰਾਜਾ ਰਣਜੀਤ ਸਿੰਘ ਜੀ ਵੇਲੇ।
ਮਹਾਰਾਜਾ ਰਣਜੀਤ ਸਿੰਘ ਜੀ ਵੇਲੇ ਵੱਡਾ ਇਕੱਠ ਹੋਇਆ ਤੇ ਪਿਆਰਿਓ, ਉਦੋਂ ਆਪ ਬੁਲਾਇਆ ਗਿਆ ਸੀ ਸੰਗਤ ਨੂੰ, ਵੱਡੇ ਸੱਦੇ ਪੱਤਰ ਭੇਜੇ ਗਏ ਸੀ, ਵੱਡਾ ਇਕੱਠ ਉਲੀਕਿਆ ਗਿਆ ਸੀ। ਕੁਝ ਵਿਸਾਖੀ ਤੇ ਮਸ਼ਵਰੇ ਵੀ ਹੁੰਦੇ ਸਨ ਤੇ ਵਿਸਾਖੀ ਦਾ ਇਕੱਠ ਜਿਹੜਾ ਸਭ ਤੋਂ ਸਰਬੋਤਮ ਮੰਨਿਆ ਗਿਆ ਵੀ ਜਿਸ ਦਿਨ ਗੁਰੂ ਪਾਤਸ਼ਾਹ ਨੇ ਆਪ ਹੋਕਾ ਦਿੱਤਾ, ਵੱਡਾ ਇਕੱਠ ਹੋਇਆ ਤੇ ਪਿਆਰਿਓ ਵੱਡੇ ਫੈਸਲੇ ਲਏ ਗਏ। ਮਹਾਰਾਜਾ ਰਣਜੀਤ ਸਿੰਘ ਨੇ ਉਸ ਚੀਜ਼ ਨੂੰ ਬਾਖੂਬੀ ਧਿਆਨ ਵਿੱਚ ਰੱਖਦੇ ਹੋਏ ਇਹ ਗੱਲ ਨੂੰ ਬਾਖੂਬੀ ਰੱਖਿਆ ਕਿ ਸਾਡੇ ਗੁਰੂ ਸਾਹਿਬਾਨਾਂ ਨੇ ਵਿਸਾਖੀ ਤੇ ਇਕੱਠ ਕੀਤਾ, ਅਸੀਂ ਵੀ ਵਿਸਾਖੀ ਤੇ ਕਰਾਂਗੇ। ਵਿਸਾਖੀ ਤੇ ਸੰਗਤ ਬੜੀ ਇਕੱਠੀ ਹੁੰਦੀ ਹੈ ਆਮ ਤੌਰ ਤੇ, ਪਰ ਵਿਸ਼ੇਸ਼ ਦਿਨ ਵਿਸ਼ੇਸ਼ ਇੱਕ ਸਥਾਨ ਤੇ ਜੇ ਸੰਗਤ ਇਕੱਠੀ ਹੋ ਜਾਏ ਤੇ ਪਿਆਰਿਓ ਫਿਰ ਉਹਦੇ ਵਰਗੀ ਰੀਸ ਨਹੀਂ। ਮਹਾਰਾਜਾ ਰਣਜੀਤ ਸਿੰਘ ਨੇ ਇਕੱਠ ਕੀਤਾ, ਸਾਰੀ ਸੰਗਤ ਨਾਲ ਮਿਲ ਕੇ ਵਿਸਾਖੀ ਦਾ ਦਿਹਾੜਾ ਮਨਾਇਆ ਤੇ ਖਾਲਸਾ ਸਾਜਨਾ ਦਿਵਸ ਦੀਆਂ ਸਾਰਿਆਂ ਨੂੰ ਮੁਬਾਰਕਾਂ ਵੀ ਦਿੱਤੀਆਂ। ਕਹਿੰਦੇ ਸਿੱਖ ਮਸਲੇ ਜੋ ਸੀ, ਮਹਾਰਾਜਾ ਹੋਣ ਦੇ ਨਾਤੇ ਲੋਕਾਂ ਦੀਆਂ ਮੁਸ਼ਕਲਾਂ ਜੋ ਸੀ ਸੁਣਨੀਆਂ ਤੇ ਉਹਨਾਂ ਨੂੰ ਹੱਲ ਕਰਨਾ, ਇਹ ਮਹਾਰਾਜਾ ਰਣਜੀਤ ਸਿੰਘ ਨੇ ਉਸ ਵੇਲੇ ਇੱਕ ਪਹਿਲ ਦੇ ਆਧਾਰ ਤੇ ਕੰਮ ਕੀਤਾ ਸੀ। ਪਿਆਰਿਓ, ਇਹ ਗੱਲ ਯਾਦ ਰੱਖਿਓ ਵੀ ਵਿਸਾਖੀ ਨੂੰ ਜਦੋਂ ਖਾਲਸਾ ਸਾਜਿਆ, ਉਹਨੂੰ ਹਰ ਇੱਕ ਭੈ ਤੋਂ, ਡਰ ਤੋਂ ਮੁਕਤ ਕਰ ਦਿੱਤਾ ਤੇ ਭੈ ਡਰ ਜਿਹੜਾ ਹੈ ਸਿਰਫ ਅਕਾਲ ਪੁਰਖ ਦਾ ਮੰਨਣ ਦੇ ਲਈ ਖਾਲਸੇ ਨੂੰ ਸਤਿਗੁਰ ਨੇ ਪ੍ਰੇਰਿਤ ਕੀਤਾ। ਸਿਰ ਲੈ ਕੇ ਉਹਨਾਂ ਨੂੰ ਸਿੱਖੀ ਦੀ ਬਖਸ਼ਿਸ਼ ਕੀਤੀ। ਪਿਆਰਿਓ, ਸਿੱਖੀ ਦਿੱਤੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ। ਵਿਸਾਖੀ ਦਾ ਇਕੱਠ ਵੱਡੇ ਪੱਧਰ ਤੇ ਸੰਗਤ ਇਕੱਤਰਤ ਹੋ ਕੇ ਮਨਾਉਂਦੀ ਹੈ। ਸਭ ਤੋਂ ਵੱਡਾ ਇਕੱਠ ਜੇ ਦੇਖਿਆ ਜਾਏ, ਕਹਿੰਦੇ ਨੇ ਦਮਦਮਾ ਸਾਹਿਬ ਦੀ ਧਰਤੀ ਤੇ ਹੁੰਦਾ ਤਲਵੰਡੀ ਸਾਬੋ ਵਿਖੇ। ਸਾਬੋ ਕੀ ਤਲਵੰਡੀ ਦੇ ਵਿੱਚ ਵੱਡਾ ਇਕੱਠ ਦੇਖਣ ਨੂੰ ਮਿਲਦਾ। ਪਰ ਸਾਧ ਸੰਗਤ, ਏਡੇ ਵੱਡੇ ਧਾਰਮਿਕ ਅਸਥਾਨ ਤੇ ਸੰਗਤ ਇਕੱਠੀ ਜ਼ਰੂਰ ਹੁੰਦੀ ਹੈ, ਪਰ ਇੱਕ ਬੇਨਤੀ ਕਰਦਾ, ਕੁਝ ਚੀਜ਼ਾਂ ਜੋ ਬਹੁਤ ਹਰਟ ਕਰਦੀਆਂ ਨੇ, ਕੁਝ ਸਰਕਾਰਾਂ ਦੀਆਂ ਨਾਕਾਮੀਆਂ ਕਹਿ ਲਓ, ਸਾਡੇ ਆਪਣੇ ਠੇਕੇਦਾਰਾਂ ਦੀਆਂ ਨਾਕਾਮੀਆਂ ਕਹਿ ਲਓ। ਕੁਝ ਵੀਡੀਓ ਮੈਂ ਵੇਖੀਆਂ, ਕਦੇ ਤੇ ਗੁਰੂ ਘਰਾਂ ਦੇ ਵਿੱਚ 144 ਲਾਗੂ ਕਰ ਦਿੱਤੀ ਜਾਂਦੀ ਹੈ, ਕਦੇ ਗਰੀਬ ਲੋਕਾਂ ਤੋਂ ਜਬਰੀ ਪੈਸੇ ਵਸੂਲੇ ਜਾਂਦੇ ਨੇ ਤੇ ਹਰ ਕੋਈ ਬੰਦਾ ਖੁਸ਼ੀ ਲੈਣ ਦੇ ਲਈ ਆਉਂਦਾ। ਠੀਕ ਹੈ, ਜ਼ਰੂਰਤ ਦੇ ਅਨੁਸਾਰ ਸਮਰੱਥਾ ਦੇਖ ਕੇ ਪੈਸੇ ਲਏ ਜਾਣ ਤੇ ਉਹ ਗੱਲ ਵੱਖਰੀ ਹੈ। ਜੇ ਹੁਣ ਉਹੀ ਆਪਾਂ ਰੇਟ ਬੰਨ੍ਹ ਦਈਏ ਵੀ 4000 4500 ਲੈਣਾ ਹੀ ਲੈਣਾ ਤੇ ਦੁਕਾਨਦਾਰੀ ਭਾਵੇਂ ਛੋਟੀ ਹੈ ਭਾਵੇਂ ਵੱਡੀ ਹੈ, ਉੱਥੇ ਗਲਤ ਗੱਲ ਹੈ, ਗਰੀਬ ਮਾਂਜਿਆ ਜਾਂਦਾ ਹੈ। ਮੈਂ ਵੀਡੀਓ ਵੇਖ ਰਿਹਾ ਸੀ, ਮੈਨੂੰ ਬਹੁਤ ਲੋਕਾਂ ਵੀਡੀਓ ਬਣਾ ਕੇ ਸੈਂਡ ਕੀਤੀਆਂ, ਮਨ ਬਹੁਤ ਦੁਖੀ ਹੋਇਆ। ਚਲੋ ਪਰਮਾਤਮਾ ਉਹਨਾਂ ਨੂੰ ਸਮੱਤ ਦੇਵੇ ਜੇ ਇਹੋ ਜਿਹਾ ਗੁੰਡਾ ਟੈਕਸ ਇਕੱਠਾ ਕਰਦੇ ਆ। ਤੋ ਖੈਰ, ਸਰਕਾਰਾਂ ਦੇ ਜੋ ਚਾਲ ਚੱਲਣ ਵਿਗੜੇ ਆ ਜਾਂ ਸਾਡੇ ਧਰਮ ਦੇ ਠੇਕੇਦਾਰਾਂ ਦੇ ਚਾਲ ਚੱਲਣ ਵਿਗੜੇ ਆ, ਇੱਕ ਵਿਸਾਖੀ ਦਾ ਇਕੱਠ ਇਹੋ ਜਿਹਾ ਹੋਣਾ ਜਿੱਥੇ ਸਰਬੱਤ ਖਾਲਸੇ ਨੇ ਇਕੱਤਰਿਤ ਹੋਣਾ। ਪਿਆਰਿਓ, ਯਾਦ ਰੱਖਿਓ, ਫਿਰ ਉੱਥੇ ਇਹਨਾਂ ਲੋਕਾਂ ਦਾ ਸਫਾਇਆ ਹੋਣਾ ਜਿਹੜੇ ਧਰਮ ਦੇ ਰਾਖੇ ਬਣ ਕੇ ਗਲਤ ਕੰਮ ਕਰ ਰਹੇ ਨੇ, ਜਿਹੜੇ ਨਰੈਣੂ ਮਹੰਤ ਤੋਂ ਵੀ ਟੱਪ ਗਏ। ਪਿਆਰਿਓ, ਯਾਦ ਰੱਖਿਓ, ਇਹਨਾਂ ਲੋਕਾਂ ਦਾ ਸਰਵਨਾਸ਼ ਹੋਣਾ ਹੈ, ਇਹਨਾਂ ਲੋਕਾਂ ਦਾ ਸਰਵਨਾਸ਼ ਹੋਣਾ ਤੇ ਇਹਨਾਂ ਲੋਕਾਂ ਦੇ ਉੱਤੇ ਜੋ ਪਹਿਰੇਦਾਰੀਆਂ ਹੋਣੀਆਂ ਨੇ, ਇਹਨਾਂ ਲੋਕਾਂ ਦਾ ਜੋ ਨਾਸ਼ ਕੀਤਾ ਜਾਣਾ, ਉਹ ਸਰਬੱਤ ਖਾਲਸਾ ਉਹ ਹੋਏਗਾ। ਸਮੇਂ-ਸਮੇਂ ਸਿਰ ਖਾਲਸੇ ਨੇ ਇਕੱਤਰਿਤ ਹੋਣਾ, ਵਿਸਾਖੀ ਦੇ ਇਕੱਠ ਹੋਣਗੇ। ਤੇ ਪਿਆਰਿਓ, ਯਾਦ ਰੱਖਿਓ, 27 ਦੇ ਵਿੱਚ, 29 ਦੇ ਵਿੱਚ ਤੇ ਫਿਰ 32 ਦੇ ਵਿੱਚ ਇਹਨਾਂ ਚੀਜ਼ਾਂ ਲੋਕਾਂ ਦੀਆਂ ਜੋ ਤਾਕਤਾਂ ਨੇ, ਗਲਤ ਤਾਕਤਾਂ ਨੇ, ਇਹ ਖਤਮ ਹੋ ਜਾਣਗੀਆਂ। ਇਹ ਗੱਲ ਯਾਦ ਰੱਖਿਓ ਵੀ ਕੁਝ ਕੁ ਸਾਲ, ਕੁਝ ਕੁ ਦਿਨ, ਕੁਝ ਕੁ ਘੜੀਆਂ ਜੇ ਆਪਾਂ ਕਹਿ ਲਈਏ ਬਾਕੀ ਨੇ, ਕੁਝ ਕੁ ਮਹੀਨੇ ਬਾਕੀ ਨੇ ਉਹਨਾਂ ਦੇ ਰਾਜ ਪਤਨ ਦੇ ਲਈ। ਅੱਜ ਮੋਦੀ ਤੇ ਅਮਿਤ ਸ਼ਾਹ ਵਰਗਿਆਂ ਦਾ ਰਾਜ ਹੈ ਪਿਆਰਿਓ। ਇਹਨਾਂ ਲੋਕਾਂ ਨੇ ਰਾਮ ਰਾਜ ਕਹਿ ਕੇ ਪ੍ਰਚਾਰ ਦਿੱਤਾ, ਹਿੰਦੂ ਰਾਸ਼ਟਰ ਕਹਿ ਕੇ ਪ੍ਰਚਾਰ ਦਿੱਤਾ, ਉਹਨਾਂ ਲੋਕਾਂ ਨੂੰ ਸਾਡੇ ਸਿਰ ਤੇ ਚੜ੍ਹਾ ਦਿੱਤਾ ਜਿਨ੍ਹਾਂ ਦੀ ਕੋਈ ਦੇਸ਼ ਨੂੰ ਬਚਾਉਣ ਦੇ ਵਿੱਚ ਕੁਰਬਾਨੀ ਨਹੀਂ। ਤੇ ਸਿੱਖਾਂ ਦੀਆਂ 86% ਕੁਰਬਾਨੀਆਂ ਨੂੰ ਇਹਨਾਂ ਲੋਕਾਂ ਨੇ ਜ਼ੀਰੋ ਕਰ ਦਿੱਤਾ ਜਿਨ੍ਹਾਂ ਨੇ ਦੇਸ਼ ਲਈ ਆਪਣਾ ਲਹੂ ਵਹਾਇਆ। ਅੱਜ ਇਹ ਹਿੰਦੂ ਰਾਸ਼ਟਰ ਦੀ ਮੰਗ ਕਰਦੇ ਆ। ਜੇ ਖਾਲਿਸਤਾਨ ਕਹਿਣ ਦੇ ਉੱਤੇ NSA ਲੱਗਦਾ ਤੇ ਹਿੰਦੂ ਰਾਸ਼ਟਰ ਕਹਿਣ ਦੇ ਉੱਤੇ ਵੀ NSA ਲੱਗਣਾ ਚਾਹੀਦਾ। ਬਾਕੀ ਜਿਹੜੇ ਹੋਰ ਤੁਰੇ ਫਿਰਦੇ ਆ ਇੱਥੇ, ਉਹ ਆ ਕੇ ਸ਼ਰੇਆਮ ਹਿੰਦੂ ਰਾਸ਼ਟਰ ਦੀ ਗੱਲ ਕਰ ਜਾਂਦੇ ਆ, ਉਹਨਾਂ ਤੇ ਕੋਈ ਕਾਰਵਾਈ ਨਹੀਂ ਹੁੰਦੀ। ਸੋ ਕਦੋਂ ਜਾਗਾਂਗੇ? ਜਾਗੀਏ ਇੱਕ ਵਾਰ, ਇਕੱਤਰਿਤ ਹੋਈਏ। ਖਾਲਸੇ ਨੂੰ ਉੱਠਣਾ ਪੈਣਾ। ਮੈਂ ਨਹੀਂ ਕਹਿੰਦਾ ਲਹਿਰਾਂ ਬਣਾ ਲਓ, ਬੰਦੂਕਾਂ ਚੱਕ ਲਓ, ਸੜਕਾਂ ਤੇ ਆ ਜਾਓ। ਭਾਵ ਜਿਹੜੇ ਆਗੂ ਨੇ ਉਹਨਾਂ ਨੂੰ ਸਮਝਣਾ ਚਾਹੀਦਾ ਵੀ ਧਰਮ ਦੇ ਉੱਤੇ ਰਾਜਨੀਤੀ ਹਾਵੀ ਨਹੀਂ ਕਰਨੀ। ਅਸੀਂ ਧਰਮ ਤੇ ਰਾਜਨੀਤੀ ਨੂੰ ਨਾਲ ਲੈ ਕੇ ਜ਼ਰੂਰ ਚੱਲਣਾ ਹੈ, ਪਰ ਰਾਜਨੀਤੀ ਨੂੰ ਅਸੀਂ ਘੋੜਾ ਬਣਾਉਣਾ ਹੈ, ਧਰਮ ਨੂੰ ਉਹਦੇ ਤੇ ਅਸਵਾਰ ਰੱਖਣਾ ਹੈ। ਬਸ ਇਹ ਗੱਲ ਯਾਦ ਰੱਖਿਓ ਵੀ ਇੱਦਾਂ ਦੀ ਪੈਰੋਕਾਰਤਾ ਜਿਹੜੀ ਹੈ ਬਣਾ ਕੇ ਸਾਨੂੰ ਚੱਲਣੀ ਪਏਗੀ। ਇਸ਼ਾਰਾ ਤੁਸੀਂ ਸਮਝ ਹੀ ਗਏ ਹੋਵੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।